ਕੱਤਰ ਮਾਤਾ ਪਿਤਾ ਦੀ ਕੀਤੇ ਗੁੱਟਮਾਰ ਤਸਵੀਰਾਂ ਸੀਸੀਟੀਵੀ 'ਚ ਹੋਈਆਂ ਰਿਕਾਰਡ ਮਾਮਲਾ ਫਰੋਜਪੁਰ ਦਾ ਹੈ ਜਿੱਥੇ ਆਪਣੇ ਮਾਤਾ ਪਿਤਾ ਤਿੱਕਰ ਪਾਨਣ ਨਾਲ ਬਤੂ ਲੋੋਂ ਹਮਲਾ ਕੀਤਾ ਜਾਂਦਾ ਹੈ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਿਹੰਸ ਸਿੰਘ ਦੇ ਬਾਣੇ ਵਿੱਚ ਉਸਨੇ ਆਪਣੇ ਮਾਤਾ ਪਿਤਾ ਤਿੱਕਰ ਪਾਨਣ ਨਾਲ ਹਮਲਾ ਕੀਤਾ ਤੇ ਉਹ ਨਾਤੇ ਪਰਾਰਯ ਇਹ ਇੱਕ ਇਤਿਹਾਸਕ ਤਸਵੀਰਾਂ ਸੀਸੀਟੀਵੀ ਚ ਹੈ ਦੋ ਮੁੰਹੇ ਹਨ ਇਹ ਪੁੱਤ ਨੇ ਆਪਣੇ ਯਾਰਾਂ ਨੂੰ ਸਰਪਨਾ ਚ ਆਪਣੇ ਮਾਤਾ-ਪਿਤਾ ਦੀ ਕਰਵਾਨਾ ਨੂੰ ਅਮਲਾ ਕੀਤਾ ਤੇ ਤਹਾਨੂੰ ਦੱਸੇ ਕਿ ਸਾਰਾ ਪਾਪਲਾ ਜਾਇਦਾਦ ਨੂੰ ਲੈ ਕੇ ਹੋਇਆ ਜਾਇਦਾਦ ਨੂੰ ਲੈ ਕੇ ਆਪਣੇ ਮਾਤਾ-ਪਿਤਾ ਦੀ ਗੁਟਮਰ ਕੀਤੀ ਜਾਂਦੀ ਹੈ ਤੇ ਪਾਪੀਆਂ ਨੇ ਇਸ ਨੂੰ ਕਰਨਾ ਕਨੇਡਾ ਵਿੱਚ ਇਤਿਹਾਸਿਕ ਦੱਤੇ ਕਨੇਡਾ ਤੋਂ ਫਿਰ ਵਾਪਸ ਪੰਜਾਬ ਆਇਆ ਸੀ ਪਰ ਇਹ ਜਾਇਦਾਦ ਨੂੰ ਲਿਆ ਕੇ ਉਸਨੇ ਆਪਣੇ ਮਾਤਾ ਪਿਤਾ ਦੀ ਪੂਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਤਸਵੀਰਾਂ ਤੁਸੀਂ ਦੇਖ ਸਾਦੇ ਕਿਸ ਤਰ੍ਹਾਂ ਆਪਣੇ ਮਾਤਾ ਪਿਤਾ ਦੀ ਬਦਵਰਨ ਕੁੱਟਮਾਰ ਕੀਤੀ ਜਾ ਰਹੀ ਹੈ ਉਹ ਨੂੰ ਵੀ ਕਹਿੰਦਾ ਮੈਂ ਤੁਹਾਡੇ ਨਾਲ ਬਹੁਤ ਬੁਰੀ ਹਾਲਤ ਕਰੂਗਾ ਲਿਆ ਕੇ ਉਹ ਵੀ ਸਾਨੂੰ ਧੋੱਕੇ ਮਾਰਦਾ ਰਿਹਾ ਅੰਮ੍ਰਿਤਪਾਲ ਬਰਾਬਰ ਹਾਂਜੀ ਹਜੇ ਵੀ ਹੁਣ ਧੋੱਕੇ ਮਾਰਦਾ ਹੈ ਕਹਿੰਦਾ ਮੈਂ ਮਾਰ ਦੇਣੀ ਹੈ ਮਾਰ ਕੇ ਜਾਣਾ ਤੁਨੂੰ ਕੀ ਵਜਾ ਜਿਹੜੀ ਮਾਰਤੀ ਹੈ ਨਹੀਂ ਬਸ ਬਸ ਨਸ਼ੇ ਦੇ ਵਿੱਚ ਲੋਰ ਕੀ ਕਹੀ ਜਾਂਦਾ ਸਾਰਾ ਕੁਝ ਜਾ ਸਿਆਣੀ ਮੰਮਾ ਐ ਇਹ ਮੰਗਦਾ ਹੀ ਇਹ ਕੰਮ ਕਰਾ ਤਾ ਕੋਈ ਦਾ ਸਹਾਰਾ ਨਹੀਂ ਜਾਈ ਕੰਕਾ ਛੱਡ ਕੇ ਚਲੇ ਜਾਓ ਤੁਸੀਂ ਤੇ ਬਾਅਦ ਤੋਂ ਆਪਣਾ ਮੈਂ ਰਹੂੰਗਾ ਇੱਥੇ ਕਾਨੂੰਨ ਕਰਵਾਈਏ ਇੱਥੇ ਇਹ ਤਾਂ ਬੇਦਖਲ ਕੀਤਾ ਜੀ ਫੇਰ ਵੀ ਆ ਜੀ ਹਾਂ ਫੇਰ ਵੀ ਕਿੰਦਾ ਆਉਂਦਾ ਵੀਰ ਕਿਉਂਦਾ ਜੀ ਕਾਕੇ ਕੀ ਮੰਗ ਭਾਡੀ ਮੰਗ ਲੈਂਦੇ ਇੱਕ ਤਾਂ ਪੁਲਿਸ ਨੂੰ ਫੜ ਕੇ ਅੰਦਰ ਕਰੇ ਪੂਰੀ ਕਾਰਵਾਈ ਕਰੇ ਉਹਤੇ ਸਾਡੇ ਘਰੇ ਆ ਗਏ ਹਾਂ ਮਲਾਕਾ ਹਾਂਜੀ ਹਾਂਜੀ ਘਰੇ ਆ ਗਏ ਕੈਮਰੇ ਚ ਗਿਆ। ਕੈਮਰੇ ਚ ਕੈਮਰੇ ਚ ਕੈਦ ਕੀਤਾ ਹੋਇਆ ਜੀ ਸਾਰਾ ਕੋਈ ਕੈਮਰੇ ਕਰਕੇ ਅਸੀਂ ਬਚ ਗਏ ਨਹੀਂ ਤਾਂ ਸਾਨੂੰ ਮਾਰ ਜਾਣਾ ਸੀ ਉਹਨਾਂ ਨੇ। ਕਿੰਨੇ ਕਿੰਨੇ ਆਏ? ਪੰਜ ਜਾਣੇ, ਪੰਜ 6 ਜਾਣੇ, 6 ਜਾਣੇ ਸੀ। ਨਹੀਂ, ਦੋਹਾਂ ਦੇ ਪਾਣੀ ਪਾਏ ਸੀ ਤਿੰਨ ਦੇ ਤੇ ਦੋ ਦੋ ਤਿੰਨ ਮੂਹੇ ਸੀ ਦੂਜੂ ਸਾਦੇ ਕੱਪੜਿਆਂ ਨੇ। ਮੂਹ ਲਵੇਟੇ ਨੇ ਉਹਨਾਂ ਦੇ। ਹਾਂ ਜੀ ਪਾਣੇ ਜਾਏ ਜੀ। ਮੈਂ ਗਵਾਹ ਨਹੀਂ ਕਰਦਾ ਹਾਂ ਸਾਰੇ। 25 ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਕਾਰਵਾਈ ਤੂੰ ਹੀ ਚਾਹੀਦੀ ਜਿਹੜੀ ਇਹ ਇਹ ਜਿਹ ਬੰਦੇ ਉਹਨਾਂ ਤੇ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ ਸ਼ਰਿਆਵਾਂ ਹੁੰਦਾ ਹਾਂਜੀ ਹਾਂਜੀ ਸ਼ਰਿਆਵਾਂ ਹੀ ਹਜੇ ਵੀ ਧੌਂਕੀਆਂ ਦਿੰਦਾ ਜੀ ਹਜੇ ਬਹੁਤ ਜ਼ਿਆਦੇ ਹੁਣ ਧੌਂਕੀਆਂ ਫੂਨ ਆਈ ਜਾਂਦੇ ਲੋਕਾਂ ਨੂੰ ਮੈਂ ਛੱਡਣੇ ਨਹੀਂਗੇ ਪੁਲਿਸ ਮਾ ਮੁਲਾਜ਼ਮਾਂ ਨੂੰ ਵੀ ਆਈ ਜਾਂਦੇ ਸਾਡੇ ਰਿਸ਼ਤੇਦਾਰਾਂ ਨੂੰ ਵੀ ਆਈ ਜਾਂਦੇ ਕੀ ਨਾਮ ਤੁਹਾਡਾ ਕਿੱਥੋਂ ਦੇ ਰਹੇ ਜਸਵੀਰ ਕੌਰ ਮੈਂ ਮਾਜੀ ਗੋਗਵਾਣੀ ਦੇ ਰਣਣਾ ਨੇ ਕੀ ਹੋਇਆ ਜਿਸ ਵੀ ਪ੍ਰੋਜੈਕਟ ਤੁਹਾਡੇ ਤੇ ਹਮਲਾ ਹੋਇਆ ਕਿਹਨੇ ਕੀਤਾ ਤੇ ਕਿਉਂ ਸਾਡੇ ਮੁੰਡੇ ਨੇ ਕੀਤਾ ਜੀ ਕੀ ਹੋਇਆ ਇੰਨੂੰ ਅਸੀਂ ਪੜਾ ਕੇ ਤੇ ਆ ਅਗ ਭੇਜਿਆ ਸੀ ਕੈਨੇਡਾ ਇਹ ਕੈਨੇਡਾ ਜੋ 8 ਸਾਲ ਲਾ ਕੇ ਵਾਪਸ ਆ ਗਿਆ ਵਾਪਸ ਆ ਕੇ ਇਹ ਨਾਲ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ ਅਸੀਂ ਆਸਟ੍ਰੇਲੀਆ ਚੜ ਗਏ ਸੀ ਸਾੜ ਪਾ ਇੱਕਾਸਟਰੀਆ ਲਾਏ ਜਦੋਂ ਅਸੀਂ ਵਾਪਸ ਆਏ ਉਹਦੇ ਧਰਨੇ ਦੇ ਵਿੱਚ ਅਮਰਤਪੁਰ ਮਹਿਰੋ ਦੇ ਨਾਲ ਇਹ ਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ ਅਸੀਂ ਇਹ ਕਦੇ ਆ ਕੇ ਧਰਨੇ ਦੇ ਚੜਾ ਜਾਇਆ ਕਰੇ ਕਦੇ ਘਰੇ ਆ ਜਾਇਆ ਕਰੇ ਫਿਰ ਇਹ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡਲਾ ਜਿਹੜਾ ਕੋਈ ਬਹਿ ਕੇ ਬੰਨ ਰਾਂ ਇਹਦਾ ਨਾ ਤੇ ਲੜਾਈ ਚੰਗੀ ਨਾ ਸੀ ਇਹ ਆ ਨਾ ਮੈਂ ਤਾਂ ਨਾ ਤੇ ਲੜਾਈ ਰੱਖਣੀ ਮੈਂ ਤੁਹਾਡਾ ਭਰੇਪਾ ਰੋਲਣ ਆਸਤੇ ਮੈਂ ਤੁਹਾਨੂੰ ਕੁਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ ਮੈਂ ਨਹੀਂ ਢੱਕਾ ਕਰਨਾ ਠੀਕ ਹੈ ਮੈਂ ਵਾਪਸ ਫਿਰ ਕਹਿੰਦਾ ਮੈਂ ਵਾਪਸ ਕੈਨੇਡਾ ਜਾਣਾ ਵਾ ਫੇਟਾ ਹੀ ਲਖ ਲਾ ਕੇ ਵਾਪਸ ਕੈਨੇਡਾ ਦੀ ਫੇਲਾਈ ਫਿਰ ਇਹ ਕਹਿੰਦਾ ਮੈਂ ਨਹੀਂ ਜਾਣਾ ਮੈਂ ਤਾਂ ਬਾਣਾ ਪੜਾ ਮੈਂ ਤਾਂ ਨੰਘ ਬਣ ਜਾਣਾ ਮੈਂ ਤਾਂ ਇੱਥੇ ਨੰਘ ਵਸੋਣੇ ਮੈਂ ਤੁਹਾਨੂੰ ਵਸਣੇ ਨਹੀਂ ਦੇਣਾ ਇਹ ਦਿੱਲੀ ਦਾ ਇਹਦਾ ਕੰਮ ਚੱਲਦਾ ਸੀਗਾ ਠੀਕ ਹੈ ਇਸ ਤਰ੍ਹਾਂ ਲੜ ਕੇ ਘਰੋਂ ਦੇਲੀ ਦਾ ਗਾਮਸੀ ਦਾ ਫਿਰ ਇਹ ਅਮਤਪਾਡ ਨੂੰ ਲੈ ਕੇ ਆ ਕਹਿੰਦਾ ਕਿ ਮੈਨੂੰ ਬੇਦਖਲ ਕਰ ਦੋ ਮੈਂ ਤਾਂ ਇਹਨਾਂ ਨਿੰਗਾਸਾ ਕਰਾਣਾ ਵਾ ਅਸੀਂ ਨਹੀਂ ਕੀਤਾ ਬੇਦਖਲ ਦੋ ਤਿੰਨ ਮਹੀਨੇ ਦਾ ਚੱਲਦਾ ਫਿਰ ਦੋ ਤਿੰਨ ਵਾਰੀ ਅਮਤਪਾਣ ਨੂੰ ਲੈ ਕੇ ਮੇਰੇ ਆੜਤੀਏ ਕੋਲੇ ਗਿਆ ਸਰਪੰਚ ਕੋਲੇ ਗਿਆ ਨੰਬਰਦਾਰ ਕੋਲੇ ਗਿਆ ਕਿ ਮੈਨੂੰ ਬੇਦਖਲ ਕਰਦਾ ਫਿਰ ਅਸੀਂ ਬੇਦਖਲ ਕਰਦਾ ਜਦ ਅਸੀਂ ਬੇਦਖਲ ਕਰਤਾ ਫਿਰ ਘਰੋਂ ਚਲਾ ਗਿਆ ਫਿਰ ਇਹ ਆਪਣੇ ਮਾਮੇ ਦੇ ਸੱਟਾ ਮਾਰੀਆਂ ਪਿਛਲੇ 2023 ਦੇ ਵਿੱਚ ਉਹਦੇ ਦੇ ਸਿਰ ਦੇ ਵਿੱਚ 123 ਟੰਕੇ ਲੱਗੇ ਉਹ ਅਸੀਂ ਮਸਾਂ ਬਚਾਇਆ पर उन्होंने परचाने करवाया कि चलो कोई गार नहीं करता कोई गार नहीं ठीक है पर ये नहीं सदरिया उस बाद काट, काट, आए, नहीं के बाद और साटे सटा मान आ गया पांच छह जन सानो आगे बहुत धमकियां देती हां 2023 ਦੇ ਵਿੱਚ ਘੱਟ ਤੋਂ ਘੱਟ डीआईजी ਦੇ ਐਸਐਸਪੀ ਦੇ 20 ਦਰਖਾਸਤਾਂ ਦਿੱਤੀਆਂ ਜੀ ਤੇ ਕੋਈ ਕਾਰਵਾਈ ਨਹੀਂ ਹੋਈ ਉਲਟਾ ਸਗੋ ਮੇਰਾ ਡੀਐਸਪੀ ਜੀਦਾ ਇਹ ਗੱਲ ਕਹਿੰਦਾ ਕਿ ਸਾਡੀ ਪੁਲਿਸ ਤੇਰੇ ਵਾਸਤੇ ਵਿਹਲੀ ਆ ਠੀਕ ਆ ਜੋ ਇਹ ਪ੍ਰਸ਼ਾਸਨ ਤੇ ਜਿੰਮੇਵਾਰੀ ਬਾੰਦੀ ਆ ਠੀਕ ਆ ਪ੍ਰਸ਼ਾਸਨ ਕੁਛ ਨਹੀਂ ਕਰ ਰਹੀ ਹੁਣ ਵੀ ਤਾਂ ਹਫਤਾ ਹੋ ਗਿਆ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਕਿਸ ਤਰ੍ਹਾਂ ਦੇ ਤੇ ਸਬੰਧ ਨੇ ਉਹਨਾਂ ਨਾਲ ਕੋਈ ਹੋਰ ਵੀਗਾ ਮਤ ਪਾਲ ਦਾ ਹਮਤ ਪਾਲ ਨਾਲ ਸਬੰਧ ਹੈ ਕੀ ਹੈ ਉਹਨਾਂ ਨਾਲ ਵੀ ਜਾਂਦਾ ਹੁੰਦਾ ਸੀ ਮੈਂ ਬਣਾ ਪਾ ਕੇ ਹੁਣ ਕੀ ਬਣਾ ਤੈਨੇ ਹਜੇ 2 ਸਾਲੀ 1.5 ਸਾਲੀ ਹੋਇਆ ਪਾਇਆ ਪਹਿਲਾਂ ਤਾਂ ਨਹੀਂ ਬਣਾ ਪਾਇਆ ਸੀ ਹੁਣ ਹੀ ਪਾਇਆ ਵਾ ਬਣਾ ਦੇ ਤਾਂ ਦਲਤਾਛੇ ਕਰਦੇ ਬਣਾ ਪਾ ਕੇ ਇਹ ਕੰਨ ਕਹਿੰਦੇ ਆ ਵੀ ਤੁਸੀਂ ਮਾਂ ਪੈਣ ਨੂੰ ਕੁੱਟੋ ਮਾਰੋ ਨਾਲੇ ਕਾਦੇ ਵਾਸਤੇ ਕੁੱਟਦਾ ਮਾਰਦਾ ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ ਜਾਂ ਕੋਈ ਕੰਮ ਕਰਦਾ ਸੀ ਕਦੇ ਨਹੀਂ ਸੀ ਨਾ ਕਵਾਰਾ ਛੋਟਾ ਵੱਡਾ ਦੂਸਰਾ ਆਸਟ੍ਰੇਲੀਆ ਨਿੱਕਾ ਵਹਿ ਉਹ ਆਸਟ੍ਰੇਲੀਆ ਹਾਂਜੀ ਅੱਛਾ ਇਹ ਤਾਂ ਵਿਆਹ ਨਹੀਂ ਹੋਇਆ ਨਹੀਂ ਹੋਇਆ ਹੋਰ ਕਿਸ ਤਰ੍ਹਾਂ ਦੀ ਹੈ ਹਰ ਕਰਦਾ ਬਸ ਹਰ ਕਰਾਂਦੇ ਬਸ ਕੁੱਟੋ ਮਾਰੋ ਲੁੱਟੋ ਖਾਓ ਨੋਟਾ ਖਾਓ ਕਰਦਾ ਹੀ ਹੋਗਾ ਜੋ ਸਾਡੇ ਨੂੰ ਲੁੱਟ ਕੇ ਲਗਾਇਆ ਤੇਨੇ ਜਿਹੜੇ ਨਾਲ ਆਏ ਉਹਨਾਂ ਕਿਹਾ ਤਾਂ ਕਿੰਨੀਆਂ ਕਿ ਲੁੱਟਾ ਕਰਦੇ ਕਿੰਨੀਆਂ ਕਿ ਮਾਵਾਂ ਨੂੰ ਕੁੱਟਣ ਜਾਂਦੇ ਆ ਕਿੰਨੇ ਕੁ ਲੋਕਾਂ ਨੂੰ ਕੁੱਟ ਕੇ ਆਉਂਦੇ ਆ ਜੇ ਸਾਨੂੰ ਕੁੱਟਣ ਆ ਸਕਦੇ ਲੋਕਾਂ ਨੂੰ ਕੁੱਟਣ ਨਹੀਂ ਜਾਂਦੇ ਹੋਣਗੇ ਸਿੱਖੀ ਕੀ ਕਹਿੰਦੀ ਹੈ ਸਿੱਖੀ ਕੀ ਕਹਿੰਦੀ ਸਿੱਖ ਨੇ ਕੀ ਕਹਿਣਾ ਸਿੱਖੀਏ ਕੁਝ ਕਹਿੰਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰਦਿਆਂ ਨੂੰ ਕੁੱਟੋ ਸਿੱਖੀਏ ਕਹਿੰਦੀ ਵੀ ਤੁਸੀਂ ਲੋਕਾਂ ਦੀ ਕੁੱਟਾਂ ਮਾਰਾਂ ਕਰੋ ਸਿੱਖੀ ਚ ਕਿੱਥੇ ਲਿਖਿਆ ਵੀ ਕੁੱਟਾਂ ਮਾਰਾ ਕਰੋ ਕੋਈ ਇੱਕ ਕਕਾ ਖੈ ਸਰਦਾਨੀ ਦਾ ਸਾਨੂੰ ਨਹੀਂ ਪਤਾ ਕਿਹੜੇ ਨਸ਼ੇ ਕਰਦਾ ਜਿਹੜਾ ਐ ਭੱਜਾ ਫਰਦਾ ਘੋੜੀਆਂ ਨੂੰ ਕਿਤੇ ਖੜਦਾ ਹੀ ਨਹੀਂ ਘਰ ਦੇ ਚਮੜਾ ਕੀਤਾ ਹਾਂਜੀ ਘਰ 'ਚ ਹਮਲਾ ਕੀਤਾ ਕਿਹਦੇ ਨਾਲ ਸਾਡੇ ਦੋਨਾਂ ਜੀਆਂ ਨਾਲ ਕੀਤਾ ਪਿਓ ਤੇ ਪਿਓ ਤੇ ਕਿਹਦੇ ਨਾਲ ਕੀਤਾ ਕਿਸ ਚੀਜ਼ ਬੇਸਵਰਨ ਵੇਸ ਵਾਲਾ ਨਾ ਗੰਦਾਸੇ ਕਿਰਪਾਨਾਂ ਕੱਢੀਆਂ ਇਹਨਾਂ ਨੇ ਉਹਦਾ ਚਲਵਾਂ ਉਹਦਾ ਚਲਵਾਂ ਦਾ ਹੁਕਮ ਨਹੀਂ ਮਿਲਿਆ ਇਹਨਾਂ ਨੂੰ ਵੀ ਅਸੀਂ ਬਾਹਰ ਨੂੰ ਭੱਜ ਗਏ ਤਾਂ ਨਹੀਂ ਤੇ ਕਿਰਪਾਨਾਂ ਕੱਢੀਆਂ ਫਿਰ ਉਹ ਦੁਬਾਰਾ ਉਹਨੇ ਆ ਕੇ ਗੇਟ ਖਲਾਇਆ ਮੈਂ ਗੇਟ ਲਾਤਾ ਸੀ ਇਹਨੂੰ ਅੰਦਰੋਂ ਫਿਰ ਦੁਬਾਰਾ ਕਿੰਨੇਂਗ ਨੇ ਗੇਟ ਖਲਾ ਕੇ ਕਹਿੰਦਾ ਕਿ ਮੈਂ ਤੇਰੇ ਗਟਵੜਦੋਂ ਬੂਆ ਖੋਲ ਦੇ ਇੱਦਾਂ ਕਿਹੜਾ ਖੂਨ ਦਾ ਪਿਆਸਾ ਬਣ ਗਿਆ ਇਹ ਕੀ ਕਾਰ ਤੇ ਖੂਨ ਤਾਂ ਪਿਆਸਾ ਹੀ ਆ ਤਾਂ ਜਦੋਂ ਹੰਦਾ ਜੰਮਿਆ ਹੁੰਦਾ ਖੂਨ ਦਾ ਪਿਆਸਾ ਹੀ ਆ ਇਹ ਤਾਂ ਇਹੀ ਲੱਛਣ ਕਰਦਾ ਪਹਿਲਾਂ ਤੋਂ ਕਾਰਵਾਈ ਵਿੱਚ ਕਾਰਵਾਈ ਪਾਸ ਕਰੇ ਹਾਂ ਹਾਂਜੀ ਮਾਲਾ ਮਾਲਾ ਮੈਨੂੰ ਸਾਨੂੰ ਹੁਣ ਵੀ ਮਾਰ ਸਕਦਾ ਸਾਨੂੰ ਹੁਣ ਵੀ ਖਤਰਾ ਅਸੀਂ ਤਾਂ ਹੁਣ ਵੀ ਲੋਕ ਲਾ ਕੇ ਪੈਨੇ ਘਰੇ ਬੰਦੇ ਪਾ ਕੇ ਪੈਨੇ ਅਸੀਂ ਤਾਂ ਹੁਣ ਵੀ ਖਤਰਾ ਹੁਣ ਵੀ ਤਾਂ ਸ਼ਰਿਆਂ ਮੇ ਖੁੱਲਾ ਫਰਦਾ ਉਹਨੂੰ ਕਿਹੜਾ ਪਾਸ ਫੜ ਰਹੀ ਹੈ ਸਰਵੇ ਹੋਣੀ ਹੈ ਹਾਂਜੀ